ਜੇ ਆਪਣੇ ਸਰੀਰ ਵਿੱਚ ਇਹ ਲੱਛਣ ਦਿਖਾਈ ਦਿੰਦੇ ਆ ਤਾਂ ਕਦੇ ਨਜ਼ਰਅੰਦਾਜ਼ ਨਹੀਂ ਕਰਨੇ ਚਾਹੀਦੇ ਗੇ। ਸਭ ਤੋਂ ਪਹਿਲਾਂ ਜਿਹੜਾ ਜੇ ਆਪਣੇ ਵਾਲ ਝੜਦੇ ਆ, ਵਾਲ ਸਫੇਦ ਹੋ ਰਹੇ ਹੈਗੇ, ਤਾਂ ਸਮਝ ਲਓ ਆਪਣੇ 'ਚ ਬਾਇਓਟਿਨ ਦੀ ਕਮੀ ਹੋ ਗਈ। ਇਹਦੇ ਕਾਰਨ ਆਪਾਂ ਨੂੰ ਹਫ਼ਤੇ ਵਿੱਚ ਘੱਟੋ ਘੱਟ ਦੋ ਵਾਰੀ ਮਸ਼ਰੂਮ ਖਾਣੇ ਚਾਹੀਦੇ ਆ, ਜਿਸ ਕਾਰਨ ਇਹ ਘਾਟ ਪੂਰੀ ਹੋ ਜਾਂਦੀ ਹੈ। ਫਿਰ ਆ ਜਾਂਦਾ ਆਪਣੇ ਚਿਹਰੇ ਤੇ ਪਿੰਪਲ ਪੈ ਜਾਂਦੇ ਆ, ਡਾਰਕ ਸਰਕਲ ਹੁੰਦੇ ਆ, ਸਕਿਨ ਖਰਾਬ ਹੋਣ ਲੱਗ ਜਾਂਦੀ, ਸਮਝ ਲਓ ਵਿਟਾਮਿਨ ਈ ਦੀ ਕਮੀ ਹੈ। ਇਹਦੇ ਵਾਸਤੇ ਰੋਜ਼ਾਨਾ ਆਪਾਂ ਨੂੰ ਪੰਜ ਸੱਤ ਬਦਾਮ ਖਾਣੇ ਚਾਹੀਦੇ ਹੈਗੇ ਡੇਲੀ ਭਿਉਂ ਕੇ ਹਰ ਰੋਜ਼। ਫਿਰ ਆ ਜਾਂਦਾ ਬੁੱਲ ਫੱਟਣ ਲੱਗ ਜਾਂਦੇ ਆਪਣੇ, ਇਹਦੇ ਵਿੱਚ ਸਮਝ ਲਓ ਵਿਟਾਮਿਨ ਬੀ ਦੀ ਕਮੀ ਹੋ ਜਾਂਦੀ ਹੈਗੀ, ਜਿਸ ਨਾਲ ਰੋਜ਼ਾਨਾ ਕਿਸ਼ਮਿਸ਼ ਭਿਉਂ ਕੇ ਜਾਂ ਦਾਖਾਂ ਪੰਜ ਸੱਤ ਖਾਣੀਆਂ ਚਾਹੀਦੀਆਂ ਸੁਬਾਹ ਖਾਲੀ ਪੇਟ। ਫਿਰ ਆ ਜਾਂਦਾ ਆਪਣਾ ਰੋਜ਼ਾਨਾ ਮੰਨ ਲਓ ਸਰੀਰ ਦਰਦ ਰਹਿਣ ਲੱਗ ਜਾਂਦਾ, ਕਮਰ 'ਚ ਦਰਦ ਰਹਿਣ ਲੱਗ ਜਾਂਦਾ ਸਪੈਸ਼ਲੀ, ਉਹਦਾ ਕੀ ਕਰਨਾ ਹੁੰਦਾ ਆਪਾਂ? ਮੰਨ ਲਓ ਕੈਲਸ਼ੀਅਮ ਦੀ ਘਾਟ ਪੈ ਜਾਂਦੀ ਹੈ, ਵਿਟਾਮਿਨ ਡੀ ਦੀ ਕਮੀ ਹੋ ਜਾਂਦੀ, ਉਹਦੇ ਕਾਰਨ ਆਪਾਂ ਨੂੰ ਦਹੀਂ ਦੁੱਧ ਜ਼ਿਆਦਾ ਲੈਣਾ ਚਾਹੀਦਾ, ਅੰਡੇ ਦਾ ਸੇਵਨ ਕਰਨਾ ਚਾਹੀਦਾ ਹੈਗਾ, ਪ੍ਰੋਟੀਨ ਲੈਣਾ ਚਾਹੀਦਾ, ਜ਼ਿਆਦਾ ਤੋਂ ਜ਼ਿਆਦਾ ਕੈਲਸ਼ੀਅਮ ਲੈਣਾ ਚਾਹੀਦਾ। ਇਹੋ ਜਿਹੀ ਹੋਰ ਜਾਣਕਾਰੀ ਆਪਣੇ ਪੇਜ ਨੂੰ ਫੋਲੋ ਕਰੋ, ਵੀਡੀਓ ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ ਜੀ।